ਸੇਵਾ ਕਰ ਲੈ ਜੀ ਐਸੇ ਸਾਧੂਆਂ ਦੀ, ਸੇਵਾ ਕਰ ਲੈ ਜੀ ਸਾਧੂਆਂ ਦੀ,
ਸੇਵਾ ਕਰ ਲੈ ਜੀ ਐਸੇ ਸਾਧੂਆਂ ਦੀ, ਸੇਵਾ ਕਰ ਲੈ ਜੀ ਐਸੇ ਸਾਧੂਆਂ ਦੀ।
ਸੇਵਾ ਕਰ ਲੈ ਜੀ ਐਸੇ ਸਾਧੂਆਂ ਦੀ, ਸੇਵਾ ਕਰ ਲੈ ਜੀ ਐਸੇ ਸਾਧੂਆਂ ਦੀ।
ਸੇਵਾ ਕਰ ਲੈ ਜੀ ਸਾਧੂਆਂ ਦੀ, ਤੂੰ ਵੀ ਸੇਵਾ ਕਰ ਲੈ ਜੀ ਸਾਧੂਆਂ ਦੀ।
ਸੇਵਾ ਕਰ ਲੈ ਜੀ ਸਾਧੂਆਂ ਦੀ, ਸੇਵਾ ਕਰ ਲੈ ਜੀ।
ਹੋਇਆ ਆਪ ਖਲੋਇਆ ਰਾਮ ਕਾਰਜ ਆਪ ਖਲੋਇਆ ਰਾਮ,
ਆਪ ਖਲੋਇਆ ਰਾਮ, ਆਪ ਖਲੋਇਆ ਰਾਮ, ਆਪ ਖਲੋਇਆ ਰਾਮ, ਆਪ ਖਲੋਇਆ ਰਾਮ।
ਆਪ ਖਲੋਇਆ ਰਾਮ ਕਾਰਜ ਆਪ ਖਲੋਇਆ ਰਾਮ, ਆਪ ਖਲੋਇਆ ਰਾਮ ਕਾਰਜ ਆਪ ਖਲੋਇਆ ਰਾਮ।
ਆਪ ਖਲੋਇਆ ਰਾਮ ਕਾਰਜ ਆਪ ਖਲੋਇਆ ਰਾਮ ਕਾਰਜ ਆਪ ਖਲੋਇਆ ਰਾਮ ਕਾਰਜ ਆਪ ਖਲੋਇਆ ਰਾਮ।
ਆਪ ਖਲੋਇਆ ਰਾਮ, ਆਪ ਖਲੋਇਆ ਰਾਮ, ਆਪ ਖਲੋਇਆ ਰਾਮ, ਆਪ ਖਲੋਇਆ ਰਾਮ।
ਆਪ ਖਲੋਇਆ ਰਾਮ ਕਾਰਜ ਆਪ ਖਲੋਇਆ ਰਾਮ, ਆਪ ਖਲੋਇਆ ਰਾਮ ਕਾਰਜ ਆਪ ਖਲੋਇਆ।
ਸੰਤਾਂ ਕੇ ਕਾਰਜ ਜੀ ਆਪ ਖਲੋਇਆ, ਆਪ ਖਲੋਇਆ, ਸੰਤਾਂ ਕੇ ਕਾਰਜ ਜੀ ਆਪ ਖਲੋਇਆ, ਆਪ ਖਲੋਇਆ।
ਕੇ ਕਾਰਜ ਜੀ ਆਪ ਖਲੋਇਆ, ਆਪ ਖਲੋਇਆ, ਆਪ ਖਲੋਇਆ।
ਕਾਰਜ ਜੀ ਆਪ ਖਲੋਇਆ, ਆਪ ਖਲੋਇਆ।
ਸੰਤਾਂ ਕੇ ਕਾਰਜ ਜੀ ਆਪ ਖਲੋਇਆ।
ਆਪ ਬੇਨਤੀਆਂ ਨੇ ਕੁਝ ਬਾਬਾ ਜੀ ਬੜੇ ਪਿਆਰ ਨਾਲ ਸਰਵਣ।
ਬੜਾ ਵਧੀਆ ਮਿੱਠਾ ਕੀਰਤਨ ਆਪ ਜੀਆਂ ਨੂੰ ਸੰਤ ਮਹਾਰਾਜ ਦੇ ਵਚਨਾਂ ਦੇ ਨਾਲ ਵੀ, ਹੋਰ ਆਪ ਜੀ ਕਾਫੀ ਸਮੇਂ ਤੋਂ ਕੀਰਤਨ ਸਰਵਣ ਕਰ ਰਹੇ ਹੋ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਦੇ ਨਾਮ ਆਪਾਂ ਨਗਰਾਂ ਦੇ ਬੋਲਤੇ ਸੀ। ਕੁਛ ਨਾਮ ਜਿਵੇਂ ਜਿਵੇਂ ਸਾਹਮਣੇ ਆਈ ਜਾਂਦੇ ਨੇ, ਆਪਾਂ ਅਨਾਉਂਸਮੈਂਟ ਕਰੀ ਜਾਂਦੇ ਹਾਂ। ਭਾਈ ਜੇ ਕਿਸੇ ਦਾ ਨਾਮ ਰਹਿ ਵੀ ਜਾਵੇ ਬਖਸ਼ ਦੇਣਾ, ਮਾਫੀ ਚਾਹਾਂਗੇ, ਕਿਉਂਕਿ ਅਕਾਲ ਪੁਰਖ ਆਪ ਸਾਰਿਆਂ ਦੇ ਨਾਮ ਜਾਣਦੇ ਨੇ। ਸੋ ਨਗਰ ਸੁਨਾਮ ਦੀ ਸੰਗਤ ਹੈ, ਬੜੀ ਸੇਵਾ ਹੈ। ਸੰਤ ਖਾਲਸਾ ਦਲ ਦੀ ਰਾਜਧਾਨੀ ਸੰਦੌੜ, ਉੱਥੇ ਦੀ ਸੰਗਤ ਹੈ, ਬਹੁਤ ਵੱਡੀ ਸੇਵਾ ਹੈ। ਜਿਵੇਂ ਸੰਤ ਅਤਰ ਸਿੰਘ ਜੀ ਮਹਾਰਾਜ ਜੀ ਨੇ ਕਿਹਾ ਸੀ ਕਿ ਸਾਡੀ ਰਾਜਧਾਨੀ ਹੈ ਨਗਰ ਲੋਹਟ ਬੱਦੀ, ਇਸੇ ਤਰ੍ਹਾਂ ਸੰਤ ਖਾਲਸਾ ਦਲ ਦੀ ਰਾਜਧਾਨੀ ਸੰਤ ਮਹਾਰਾਜ ਦੇ ਬਚਨ ਨੇ ਕਹਿੰਦੇ ਨਗਰ ਸੰਦੌੜ, ਉੱਥੇ ਵੀ ਸੰਗਤ ਨੇ ਬੜੀ ਸੇਵਾ ਕੀਤੀ ਹੈ, ਆਏ ਆਏ ਹੋਏ ਨੇ। ਤੇ ਪਾਲ ਮਾਜਰਾ ਉਸ ਸਥਾਨ ਦੇ ਇਰਦੋ ਗਿਰਦ ਦੀ ਸੰਗਤ, ਮਾਸਟਰ ਚਰਨਜੀਤ ਸਿੰਘ ਜੀ ਪੰਜੇਟਾ ਚਾਹੇ ਬਿਰਧ ਨੇ, ਉਹ ਨਾਲ ਆਪ ਆਏ ਨੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਹੋਰ ਜਿਨ੍ਹਾਂ ਨਗਰਾਂ ਤੋਂ ਸੰਗਤ ਆਈ ਹੈ ਨੇੜੇ ਸੰਦੌੜ, ਉਹਨਾਂ ਵੱਲੋਂ ਵੀ ਸੰਗਤ ਨੇ ਸੇਵਾ ਕੀਤੀ ਹੈ। ਬੀਬੀਆਂ ਦਾ ਜਥਾ ਤੇ ਨਾਲ ਸੇਵਾ ਨਗਰ ਮਕਸੂਦੜਾ ਵੱਲੋਂ, ਇਹਨਾਂ ਵੱਲੋਂ ਵੀ ਆਈ ਹੈ। ਮਿਲਾਪ ਨੂਰ ਸਿੰਘ ਪੁੱਤਰ ਕੈਪਟਨ ਚੀਮਾ ਸਿੰਘ, ਉਹਨਾਂ ਵੱਲੋਂ ਇੱਕੀ ਹਜ਼ਾਰ ਦੀ ਸੇਵਾ ਆਈ ਹੈ ਜੀ। ਨਗਰ ਖੰਨਾ ਸਿਉੜਾ ਸਾਹਿਬ, ਸੁਰਜੀਤ ਸਿੰਘ ਜੀ ਜਰਗੜੀ ਦੀ ਪੋਤਰੀ ਵੱਲੋਂ, ਉਹਨਾਂ ਵੱਲੋਂ ਸੇਵਾ ਭੇਜੀ ਹੈ। ਸੈਕਟਰੀ ਹਰੀ ਸਿੰਘ ਜੀ ਸੰਤ ਮਹਾਰਾਜ ਦੇ ਸੈਕਟਰੀ ਰਹੇ ਨੇ ਰਤਨਪਾਲੋਂ ਵਾਲੇ, ਉਹਨਾਂ ਦੀ ਪੋਤਰੀ ਵੱਲੋਂ ਸੇਵਾ। ਦਰਸ਼ਨ ਸਿੰਘ ਜੀ ਉਹਨਾਂ ਵੱਲੋਂ ਸੇਵਾ। ਨਿਰਭੈ ਸਿੰਘ ਜੀ ਮਹੇਰਨਾ ਉਹਨਾਂ ਵੱਲੋਂ ਸੇਵਾ। ਜੰਗ ਸਿੰਘ ਜੀ ਸਾਹਿਬਾਣਾ ਉਹਨਾਂ ਵੱਲੋਂ ਬੇਅੰਤ ਮਾਇਆ ਹੈ, ਉਹਨਾਂ ਨੇ ਲਿਖਵਾਈ ਨਹੀਂ, ਬੇਅੰਤ ਹੀ ਹੈ। ਸੋ ਸਾਡੇ ਹਰਮਨ ਪਿਆਰੇ ਨੇ ਬੇਰ ਖੁਰਦ ਤੋਂ ਐਸਡੀਓ ਦਵਿੰਦਰ ਸਿੰਘ, ਹੁਣ ਮਲੌਦ ਰਿਹਾਇਸ਼ ਹੈ। ਸਾਰਾ ਪਰਿਵਾਰ ਮਹਾਂਪੁਰਖਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਬਹੁਤ ਮਹਾਨ ਦਿਹਾੜਾ ਹੈ, ਮੱਘਰ ਦੀ ਸੰਗਰਾਂਦ ਦਾ ਦਿਹਾੜਾ ਹੈ ਔਰ ਨਾਲ ਨਾਲ ਸਾਡੇ ਨਗਰ ਦੇ ਵਿੱਚ ਪ੍ਰਕਾਸ਼ ਲਿਆ ਸ੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਉੜਾ ਸਾਹਿਬ ਵਾਲੇ, ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਕਰਦੇ ਹੋਏ ਦਰਗਾਹ ਤੱਕ ਮਹਾਂਪੁਰਖਾਂ ਦੇ ਡੰਕੇ ਵੱਜੇ। ਸਾਰਿਆਂ ਤੋਂ ਜਿੰਨੇ ਵੀ ਮਹਾਂਪੁਰਖ ਸੰਸਾਰ ਦੇ ਵਿੱਚ ਹੋਏ ਨੇ, ਉਹ ਸਾਡੇ ਮਹਾਂਪੁਰਖ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜੀਆਂ ਨੂੰ ਨਤਮਸਤਕ ਹੋਇਆ ਕਰਦੇ। ਆਓ ਅੱਜ ਮਹਾਨ ਪਵਿੱਤਰ ਦਿਹਾੜਾ ਹੈ ਉਹਨਾਂ ਮਹਾਂਪੁਰਖਾਂ ਦੇ ਪ੍ਰਕਾਸ਼ ਸਥਾਨ ਦਾ, ਜੋ ਗੁਰੂ ਘਰ ਬਣ ਰਿਹਾ ਹੈ, ਪਹਿਲੀ ਮੰਜ਼ਲ ਦਾ ਲੈਂਟਰ ਪੈ ਰਿਹਾ ਹੈ। ਬਹੁਤ ਦੂਰ ਦੁਰਾਡੇ ਤੋਂ ਲੈ ਕਰਕੇ ਤਕਰੀਬਨ ਸਾਰੇ ਪੰਜਾਬ ਵਰਲਡ ਦੇ ਵਿੱਚੋਂ ਹੀ ਸੰਗਤਾਂ ਆਈਆਂ ਨੇ।
ਜਿੰਨੀਆਂ ਵੀ ਸੰਗਤਾਂ ਇਸ ਸੇਵਾ ਦੇ ਵਿੱਚ ਪਹੁੰਚੀਆਂ ਨੇ, ਸਾਡਾ ਨਗਰ ਸਿਹੋੜਾ ਸਾਹਿਬ ਔਰ ਗੁਰਦੁਆਰਾ ਸਰਬ ਧਰਮ ਪ੍ਰਕਾਸ਼ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਅਸੀਂ ਤਹਿ ਦਿਲੋਂ ਰਿਣੀ ਆ ਉਹਨਾਂ ਸਾਰੀਆਂ ਸੰਗਤਾਂ ਦੇ, ਜਿਹੜੀਆਂ ਮਹਾਂਪੁਰਖਾਂ ਦੇ ਪਿਆਰ ਦੇ ਵਿੱਚ, ਮਹਾਂਪੁਰਖਾਂ ਦੇ ਅਸਥਾਨ ਦੇ ਲੈਂਟਰ ਦੀ ਸੇਵਾ ਦੇ ਵਿੱਚ ਪਹੁੰਚੀਆਂ ਨੇ। ਸੋ ਸਾਰੀਆਂ ਹੀ ਸੰਗਤਾਂ ਨੇ ਬਹੁਤ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ, ਬਹੁਤ ਵੱਡੀਆਂ ਵੱਡੀਆਂ ਸੇਵਾਵਾਂ ਕੀਤੀਆਂ ਨੇ। ਇਹੋ ਜਿਹੇ ਵੀ ਸੇਵਾਦਾਰ ਨੇ ਮਹਾਂਪੁਰਖਾਂ ਦੇ, ਜਿਹੜੇ ਇਹ ਚਾਹੁੰਦੇ ਨੇ ਕਿ ਅਸੀਂ ਇਕੱਲੇ ਹੀ ਗੁਰੂ ਘਰ ਦੀ ਸੇਵਾ ਕਰਾ ਦਈਏ। ਇਹ ਮਹਾਂਪੁਰਖਾਂ ਦੀ ਕਿਰਪਾ ਹੈ ਔਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਬਖਸ਼ਿਸ਼ ਦਾ ਸਦਕਾ ਅੱਜ ਉਹ ਸਥਾਨ ਨੇਪਰੇ ਚੜ੍ਹਨੇ ਜਾ ਰਿਹਾ ਹੈ ਔਰ ਆਈਆਂ ਹੋਈਆਂ ਸੰਗਤਾਂ ਦਾ ਸਾਡਾ ਨਗਰ ਸਿਹੋੜਾ ਸਾਹਿਬ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਕਰ ਲੈ ਜੀ ਐਸੇ ਸਾਧੂਆਂ ਦੀ, ਸੇਵਾ ਕਰ ਲੈ ਜੀ ਸਾਧੂਆਂ ਦੀ, ਸੇਵਾ ਕਰ ਲੈ ਜੀ ਐਸੇ ਸਾਧੂਆਂ ਦੀ, ਸੇਵਾ ਕਰ ਲੈ ਜੀ ਐਸੇ ਸਾਧੂਆਂ ਦੀ।
ਸੇਵਾ ਕਰ ਲੈ ਜੀ ਐਸੇ ਸਾਧੂਆਂ ਦੀ, ਸੇਵਾ ਕਰ ਲੈ ਜੀ ਐਸੇ ਸਾਧੂਆਂ ਦੀ।
ਸੇਵਾ ਕਰ ਲੈ ਜੀ ਸਾਧੂਆਂ ਦੀ, ਤੂੰ ਵੀ ਸੇਵਾ ਕਰ ਲੈ ਜੀ ਸਾਧੂਆਂ ਦੀ, ਸੇਵਾ ਕਰ ਲੈ ਜੀ ਸਾਧੂਆਂ ਦੀ, ਸੇਵਾ ਕਰ ਲੈ ਜੀ।
ਡਾਕਟਰ ਜਸਵਿੰਦਰ ਸਿੰਘ ਜੀ ਕੀ ਮੈਸੇਜ ਅੱਜ ਤੁਹਾਡੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀਮਾਨ ਇੱਕ ਸੌ ਗਿਆਰਾਂ ਸੰਤ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਉੜਾ ਸਾਹਿਬ ਵਾਲੇ, ਜਿਨ੍ਹਾਂ ਨੇ ਸਾਰੀ ਉਮਰ ਗੁਰੂ ਪੰਥ ਦੇ ਲੇਖੇ ਲਾਈ ਹੈ। ਸਤਾਹਠ ਸਾਲ ਮਹਾਂਪੁਰਖਾਂ ਨੇ ਕੀਰਤਨ ਵਰਤਾਇਆ। ਬੇਅੰਤ ਨਗਰਾਂ ਵਿੱਚ ਬਹੁਤ ਸਾਰੀਆਂ ਦਾਤਾਂ ਮਹਾਂਪੁਰਖਾਂ ਨੇ ਵਰਤਾਈਆਂ। ਸਕੂਲਾਂ ਕਾਲਜਾਂ ਦਾ ਕੋਈ ਅੰਤ ਨਹੀਂ। ਤੀਹ ਕੁ ਸਾਲ ਦੀ ਅਵਸਥਾ ਤੋਂ ਥੱਲੇ ਥੱਲੇ, ਕਿਉਂਕਿ ਮਹਾਂਪੁਰਖਾਂ ਦਾ ਪ੍ਰਕਾਸ਼ ਉੱਨੀ ਸੌ ਅਠੱਤੀ ਦਾ ਹੈ, ਸਤਾਹਠ ਅਠਾਹਠ ਦੇ ਵਿੱਚ ਮਹਾਂਪੁਰਖਾਂ ਨੇ ਸਿੱਧਸਰ ਸਾਹਿਬ ਜੋ ਕਾਲਜ ਹੈ, ਬਾਬਾ ਸ਼ੀਹਾਂ ਸਿੰਘ ਜੀ ਗਿੱਲ ਝੱਲੀ, ਉਹਨਾਂ ਦੇ ਨਾਮ ਤੇ ਕਾਲਜ ਦੀ ਪ੍ਰਾਰੰਭਤਾ ਕਰਕੇ ਦੋ ਤਿੰਨ ਸਾਲ ਦੇ ਵਿੱਚ ਚਲਾਉਣਾ ਕੀਤਾ ਸੀ ਤੀਹ ਕੁ ਸਾਲ ਦੀ ਅਵਸਥਾ 'ਚ। ਸੋ ਉਹਨਾਂ ਮਹਾਂਪੁਰਖਾਂ ਦਾ, ਜਿਨ੍ਹਾਂ ਨੇ ਬਹੁਤ ਸਾਰੇ ਗੁਰੂ ਘਰ ਬਣਾਏ, ਨਿਸ਼ਾਨ ਝੁਲਾਉਣੇ ਕੀਤੇ, ਉਹਨਾਂ ਮਹਾਂਪੁਰਖਾਂ ਦਾ ਇਹ ਪ੍ਰਕਾਸ਼ ਨਗਰ ਹੈ। ਆਪਾਂ ਜਨਮ ਕਹਿ ਦਿੰਦੇ ਹਾਂ, ਮਹਾਂਪੁਰਖਾਂ ਦਾ ਪ੍ਰਕਾਸ਼ ਨਗਰ ਹੈ ਸਿਉੜਾ ਸਾਹਿਬ। ਸੋ ਉਹਨਾਂ ਦੇ ਇਸ ਅਸਥਾਨ ਦੀ, ਗੁਰਦੁਆਰਾ ਸਰਬ ਧਰਮ ਪ੍ਰਕਾਸ਼ ਦੀ ਅੱਜ ਜੋ ਵੱਡਾ ਕਰਕੇ ਉਸ ਨੂੰ ਲੈਂਟਰ ਪਾਇਆ ਜਾ ਰਿਹਾ ਹੈ। ਬਹੁਤ ਸਾਰੇ ਤਕਰੀਬਨ ਡੇਢ ਦੋ ਸੌ ਪਿੰਡਾਂ ਤੋਂ ਦੂਰ ਦੂਰ, ਕਿੱਥੇ ਮਸਤੂਆਣਾ ਸਾਹਿਬ ਹੈ, ਚੰਗਾਲ, ਭੈਣੀ ਮਹਾਰਾਜ, ਹੁਣ ਜੇ ਮੈਂ ਨਗਰ ਗਿਣਨ ਲੱਗ ਜਾਂ ਬਹੁਤ ਲੰਬੀ ਲਿਸਟ ਹੈ। ਉਹਨਾਂ ਸੰਗਤਾਂ ਵੱਲੋਂ ਅੱਜ ਰਲ ਮਿਲ ਕਰਕੇ ਲੈਂਟਰ ਪਾਇਆ ਜਾ ਰਿਹਾ ਹੈ। ਤਕਰੀਬਨ ਜੇ ਆਪਾਂ ਫੁੱਟਾਂ 'ਚ ਏਰੀਆ ਕੱਢੀਏ, ਲਗਭਗ ਪੱਚੀ ਕੁ ਹਜ਼ਾਰ ਫੁੱਟ ਮਟੀਰੀਅਲ ਦੇ ਹਿਸਾਬ ਨਾਲ ਉਹ ਏਰੀਆ ਬਣਦਾ ਹੈ। ਉਂਝ ਭਾਵੇਂ ਘੱਟ ਹੋਵੇ, ਪਰ ਉਹ ਜਦੋਂ ਆਪਾਂ ਉਸ ਨੂੰ ਬੀਮਾਂ ਦੇ ਸਮੇਤ ਗਿਣਦੇ ਹਾਂ ਤਾਂ ਪੱਚੀ ਹਜ਼ਾਰ ਫੁੱਟ ਦੇ ਸਕੁਅਰ ਫੁੱਟ ਦੇ ਨੇੜੇ ਤੇੜੇ ਉਹ ਏਰੀਆ ਲਗਭਗ ਬਣ ਜਾਂਦਾ ਹੈ। ਉਹਨਾਂ ਮਹਾਂਪੁਰਖਾਂ ਦੇ ਜੋ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਮਹਾਂਪੁਰਖਾਂ ਦੇ ਬਚਨ ਹੋਏ ਸੀ, ਕਹਿੰਦੇ ਭਾਈ ਸੰਤਾਂ ਮਹਾਂਪੁਰਖਾਂ ਨੂੰ ਇੱਥੇ ਦੀ ਸੰਗਤ ਨੇ ਬੇਨਤੀ ਕੀਤੀ ਸੀ ਕਿ ਮਹਾਰਾਜ ਇਹ ਸਥਾਨ ਬਣਾ ਦਈਏ, ਤਾਂ ਦੋ ਤਿੰਨ ਵਾਰ ਪੁੱਛਣ ਤੋਂ ਬਾਅਦ ਮਹਾਂਪੁਰਖਾਂ ਨੇ ਕਿਹਾ ਭਾਈ ਇਹ ਵੱਡਾ ਬਣੂ, ਸਾਤੋਂ ਬਾਅਦ ਚ ਬਣੂਗਾ। ਹੁਣ ਇਹ ਸੇਵਾ ਹਿੱਸੇ ਆਈ ਹੈ। ਸਾਰਾ ਵਿਹੰਗਮ ਜਥਾ ਮਹਾਂਪੁਰਖਾਂ ਦਾ ਜੋ ਸੁਖ ਸਾਗਰ ਸਾਹਿਬ ਵਿਰਾਜਮਾਨ ਰਹਿੰਦਾ ਹੈ, ਸੇਵਾ ਕਰਾਉਂਦੇ ਨੇ ਸੰਤ ਕੁਲਦੀਪ ਸਿੰਘ ਜੀ ਮੋਨੀ, ਸੰਤ ਬਲਜੀਤ ਦਾਸ ਜੀ, ਡੇਰਾ ਖੂਹੀ ਕੂਲੀ ਕਲਾਂ, ਸਾਰੀ ਸੰਗਤ ਹੈ ਜੋ ਨਾਲ ਸਹਿਯੋਗੀ ਨੇ, ਨਗਰ ਸਿਉੜਾ ਸਾਹਿਬ ਦਾ ਵੀ ਨਾਲ ਯੋਗਦਾਨ ਹੈ। ਸਾਰਿਆਂ ਵੱਲੋਂ ਇਸ ਸਥਾਨ ਦੀ ਸੇਵਾ ਹੋ ਰਹੀ ਹੈ। ਇੱਧਰ ਲੰਗਰ ਚੱਲ ਰਹੇ ਨੇ ਹੁਣ, ਨਾਲ ਸਟੇਜ ਦੀ ਪ੍ਰਾਰੰਭਤਾ ਸਵੇਰ ਤੋਂ ਹੋਈ ਹੋਈ ਹੈ। ਬੇਅੰਤ ਸੰਗਤਾਂ ਇਹ ਨਹੀਂ ਪਤਾ ਕਿੱਥੋਂ ਕਿੱਥੋਂ ਆ ਕੇ ਕੀ ਕੀ ਸੇਵਾ ਕਰ ਰਹੀਆਂ ਨੇ। ਬੇਅੰਤ ਲੀਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।